ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਹਾਂ ਬਾਬਾ ਹਿਸੋਆਣਾ ਸਾਹਿਬ ਦਰਸ਼ਨ ਕਰਨ। ਉੱਥੇ ਮੇਲਾ ਚੱਲ ਰਿਹਾ, ਨਿੱਕਾ ਮੇਲਾ ਮਨਾਇਆ ਜਾਂਦਾ, ਵੱਡਾ ਮੇਲਾ ਗਰਮੀਆਂ ਦੇ ਵਿੱਚ ਮਨਾਇਆ ਜਾਂਦਾ ਵਾ। ਤੁਹਾਨੂੰ ਉਸ ਤੇ ਜਾ ਕੇ ਸਮਾਗਮ ਦੇ ਕਰਾਉਣੇ ਦਰਸ਼ਨ ਮੇਲੇ। ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਤੁਹਾਨੂੰ ਉੱਥੇ ਚੱਲ ਕੇ। ਓਏ ਓਏ, ਕਿੱਡਾ ਵਧੀਆ ਵਿਊ ਓਏ ਕਣਕਾਂ ਦਾ ਓਏ। ਇਹੋ ਜਿਹੇ ਦਿਨ ਆਪਾਂ ਨੂੰ ਲੱਭਣੇ ਕਿਤੇ ਬਾਅਦ 'ਚ, ਹੈਂ? ਗਰਮੀਆਂ 'ਚ ਆਪਾਂ ਕਹਿਣਾ ਵੀ ਦੋ ਲੀੜੇ ਵੱਧ ਪਾਉਣੇ ਚੰਗੇ ਆ, ਪਰ ਆਹ ਮੌਸਮ ਸਹੀ ਹੋਣਾ। ਆਹੋ, ਹੁਣ ਅਸੀਂ ਜਾਂਦੇ ਪਏ ਮੇਲਾ ਵੇਖਣ, ਹੁਣ ਤੁਹਾਨੂੰ ਮੇਲਾ ਉੱਥੇ ਚੱਲ ਕੇ, ਬਣੇ ਰਹੋ ਵਲੌਗ ਦੇ ਨਾਲ, ਹੈਂ?
ਰੋਮਾਂਟਿਕ ਹੈ ਬਾਬੇ।
ਆਹੋ, ਬਹੁਤ ਸੋਹਣਾ ਮੌਸਮ ਹੈ ਆ ਗਏ। ਹਾਈਵੇ ਤੇ ਪਹੁੰਚ ਚੁੱਕੇ, ਤੁਸੀਂ ਵੇਖ ਸਕਦੇ, ਇੱਕ ਰਾਹ ਹੀ ਬੰਦ ਕਰਤਾ ਬਾਬਿਆਂ ਨੇ, ਗੱਡੀਆਂ ਇੱਕੇ ਰਾਹ ਜਾਣ ਡੀਆਂ ਅੱਜ। ਮੇਲੇ ਦਾ ਕਰਕੇ ਇੱਕ ਰਸਤਾ ਬੰਦ ਕਰਤਾ ਨਾ ਬਾਬਿਆਂ ਨੇ। ਪਹੁੰਚੇ ਨਹੀਂ ਆਏ, ਬਸ ਪਹੁੰਚ ਗਏ ਪੈਟਰੋਲ ਪੰਪ ਲਾਗੇ। ਲੱਗਾ ਆ ਬਾਜ਼ਾਰ ਸਾਰਾ। ਵਾਹਵਾ ਦੂਰ ਤਾਈਂ ਲੱਗਾ ਹੈਂ। ਇੱਧਰ ਵੀ ਲੱਗਾ ਆ। ਆਹ ਸਾਡੇ ਪਿੰਡ ਦੇ ਮੁੰਡੇ ਤਿੰਨ ਫੜੇ ਗਏ ਆ ਮੇਲਾ ਵੇਂਹਦੇ। ਮੌਕੇ ਤੇ ਫੜੇ ਗਏ ਦੁਕਾਨਾਂ ਖਰੀਦਦਾਰੀ ਕਰਦੇ ਆ ਇਹ।
ਆ। ਆਹ ਸਾਡੇ ਪਿੰਡ ਦਾ ਗੰਦ।
ਹਾਂ, ਚੱਟਿਆ ਵੇ।
ਕਮਾਉਂਦਾ ਨਹੀਂ ਇਹ।
ਹਾਂ, ਇਹ ਨਹੀਂ ਪੈਸੇ ਕਮਾਉਂਦਾ।
ਇਹ ਲੋਕਾਂ ਨੂੰ ਖਵਾਉਂਦਾ ਵਾ।
ਤੇਰੇ ਖਾ ਗਿਆ ਨਾ ਸਾਰੇ ਜਿੰਨੇ ਹੈਗੇ ਕਿ ਨਹੀਂ? ਕਿੰਨੇ ਪੈਸੇ ਖਵਾਏ ਇਹਨੂੰ?
150
ਰੁਪਇਆ ਖਵਾ ਗਿਆ।
ਸਿੱਧਾ ਹੀ ਮੂੰਹ 'ਚ ਪਾ ਦੇ ਕਿ ਖਵਾਇਆ ਹੋਣਾ?
ਗੋਲ ਗੱਪੇ ਖਾਈ ਜਾਊਗਾ, ਹੋਰ ਨਹੀਂ ਕੱਖ ਦੇ।
ਗੋਲ ਗੱਪਾ ਤਾਂ ਹੀ ਗੋਲ ਗੱਪਾ ਬਣਿਆ ਪਿਆ ਇਹ ਖਾ ਖਾ ਕੇ ਗੋਲ ਗੱਪੇ। ਹੈ ਓਏ, ਮੇਲਿਆਂ 'ਚ ਗੋਲ ਗੱਪੇ ਜ਼ਿਆਦਾ ਖਾਂਦਾ ਏ, ਵਿਆਹਾਂ 'ਚ ਖਾਈ ਜਾਂਦਾ ਗੋਲ ਗੱਪੇ ਤੇ। Bye bye. ਵੇਖੋ ਦੁਕਾਨਾਂ ਲੱਗੀਆਂ ਹੋਈਆਂ। ਸੇਲਾਂ ਸੇਲਾਂ ਲੱਗੀਆਂ ਹੋਈਆਂ।
ਖਵਾਣਾ ਨਹੀਂ ਬਾਬਾ ਯਾਰ।
ਪਹੁੰਚ ਚੁੱਕੇ ਆ ਬਸ। ਆਉਣੇ ਤੁਹਾਨੂੰ ਮੇਲਾ। ਆ ਮੇਲਾ। ਇਧਰ ਜੋੜੇ ਜਮ੍ਹਾਂ ਕਰਨ ਡਏ ਮੁੰਡੇ ਸੇਵਾਦਾਰ। ਪਹੁੰਚ ਚੁੱਕੇ ਗੁਰਦੁਆਰਾ ਸਾਹਿਬ, ਕਰਾਉਣੇ ਤੁਹਾਨੂੰ ਦਰਸ਼ਨ ਮੇਲੇ। ਮਹਾਰਾਜ ਸੱਚਾ ਪਾਤਸ਼ਾਹ।
ਗੁਰਬਾਣੀ ਦਾ ਫਰਮਾਨ ਹੈ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਭਗਤ। ਜੇ ਸ਼ਾਹ ਪਾਤਸ਼ਾਹ ਹੋ, ਜੇ ਚੱਲ ਚੌਰ ਸ਼ਾਂਤ, ਦਰਸ਼ਨ ਦੇਖ ਨੀਵਾਂ।
ਸਰੋਵਰ ਬਾਬਾ ਜੀ ਦਾ, ਗੁਰਦੁਆਰਾ ਸਾਹਿਬ। ਆ ਜੰਗਲ ਹੀ ਜੰਗਲ, 12 ਕਿੱਲਿਆਂ ਜਾਂਦੇ। ਬੜਾ ਸੰਘਣਾ ਜੰਗਲ ਆ। ਜੰਗਲਾਂ 'ਚ ਮੇਲੇ ਲੱਗੇ ਮਹਾਰਾਜ ਦੀ ਕਿਰਪਾ ਨਾਲ।
ਕਿ ਉਹਨਾਂ ਨੂੰ
ਮਿਲਦੇ ਤੁਹਾਨੂੰ ਪੰਜ ਇਸ਼ਨਾਨਾ ਕਰਕੇ।
ਉਹਦੇ ਪੱਕੇ ਹੋ ਜਾਣ, ਉਹਨਾਂ ਦੀ ਅਰਦਾਸ ਬੇਨਤੀ ਹੈ।
ਤੇ ਚੱਲਣ ਦੇ ਚਾਹ ਪਕੌੜੇ। ਚੱਲ ਵੀ ਗੁਰਜੰਟ ਸਿੰਘ, ਮੱਥਾ ਟੇਕੀਏ। ਮੇਲਾ ਚੱਲਣ ਡਿਆ ਬਾਬਾ ਜੀ ਦਾ, ਦਰਸ਼ਨ ਕਰਦੇ ਹੀ ਸੰਗਤ। ਇੱਧਰ ਠੰਡਿਆਂ ਦੇ ਲੰਗਰ ਚੱਲਣ ਡਏ ਆ।
ਬਹੁਤ ਸਾਰਾ ਮਾਲ ਭੇਜ ਗਏ ਹੈ। ਸਤਿਗੁਰ ਹਾਜ਼ਰੀ ਦਰ ਪ੍ਰਵਾਨ ਕਰਨ।
ਬਾਬਾ ਜੀ ਦਾ ਸਥਾਨ, ਇੱਥੇ ਹਰ ਸੁਖਨਾ ਪੂਰੀ ਹੁੰਦੀ ਆ, ਜਿਹੜੀ ਸੁੱਖ ਕੇ ਜਾਂਦੀ ਸੰਗਤ। ਇੱਧਰ ਤਪ ਸਥਾਨ ਬਾਬਾ ਹਿਸੋਆਣਾ ਸਾਹਿਬ।
ਝੁੱਗੀਆਂ ਮੰਗਣੀ, ਇਹ ਜੀਵੀ ਸਭ ਨੂੰ ਕਹਿਣਾ। ਦੁਰ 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 ਦੁਨੀਆ ਵਾਲੀ, ਇਹ ਫਕੀਰੀ ਦਾ ਗਹਿਣਾ। ਆਪ ਢਲ ਜਾਵੇ।
ਵਾਹਿਗੁਰੂ।
ਚੱਲਾ ਹੈ ਦੇ ਢਿੱਡ ਵਿੱਚ ਖੋਟ ਰੱਖੇ ਨਾ ਪਾਸਾ।
ਇੱਧਰ ਬਾਬਾ ਜੀ ਦੀ ਜੋਤ ਜਗਦੀ ਹੋਈ।
ਢਿੱਡ ਵਿੱਚ ਖੋਟ ਰੱਖੇ ਨਾ।
ਇੱਧਰ ਬਰਤਨਾਂ ਦੀ ਸੇਵਾ ਚੱਲਦੀ ਹੋਈ।
ਸੱਤ ਪੱਤ ਨਾ ਰੱਖੇ, ਕੱਢ ਕੇ ਬਾਗ।
ਵਾਹਿਗੁਰੂ। ਵਾਹਿਗੁਰੂ।
ਕਰੋ ਦਰਸ਼ਨ ਬਾਬਾ ਜੀ ਦੇ ਸਥਾਨ ਦੇ।
ਵਾਹਿਗੁਰੂ। ਇੱਧਰ ਦੀਵਾਨ ਹਾਲ ਚੱਲਦਾ ਪਿਆ।
ਮਾਇਆ ਅਰਦਾਸ ਕਰਵਾਈ ਹੈ ਸਤਿਗੁਰੂ ਇਹਨਾਂ ਦੇ ਕਾਰੋਬਾਰ ਵਿੱਚ ਇਹਨਾਂ ਨੂੰ ਹੋਰ ਤਰੱਕੀ ਬਖਸ਼ਣ ਸ਼ਹੀਦ ਸਿੰਘ। ਇਹ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਹੈ।
ਇੱਧਰ ਪ੍ਰਸ਼ਾਦ ਵੰਡਦੇ ਪਏ ਬਾਬਾ ਜੀ।
ਸੋ ਪ੍ਰਭੂ ਜੀ ਸਿੱਖੀ ਮਾਇਆ ਦਾ।
ਇੱਧਰ ਬਰਤਨਾਂ ਦੀ ਸੇਵਾ ਚੱਲਦੀ ਹੋਈ, ਬਰਤਨ ਸਾਫ਼ ਕਰਨ ਦੀ ਸੇਵਾ ਕਰਦੇ ਹੋਈ ਸੰਗਤ।
ਜਾਣਾ ਕਿ ਨਹੀਂ ਹੈ?
ਇੱਧਰ ਲੰਗਰ ਹਾਲ। ਪ੍ਰਸ਼ਾਦਾ ਹੈਗੀ ਪਹਿਲਾਂ, ਫਿਰ ਕਰਦੇ ਸੇਵਾ ਘੜੀ। ਹੈ ਦੀ ਜਾਣਾ ਆਗੇ। ਚਲੋ, ਲੰਗਰ ਚੱਲਦਾ ਪਿਆ ਮਹਾਰਾਜ ਦਾ। ਵਾਹਿਗੁਰੂ ਬਾਬਾ ਜੀ। ਸੰਗਤ ਸਾਰੀ ਛਕਦੀ ਹੈ ਪ੍ਰਸ਼ਾਦਾ।
ਮੱਟੂ ਦੇ ਹੱਥ ਵਿੱਚ 18 ਸੇਰ ਦਾ ਖੰਡਾ ਸੀ। ਮੈਂ ਜ਼ਿਕਰ ਕਰਦੀ ਹੁੰਦੀ ਹਾਂ ਵੀ ਭਾਈ ਕੱਲਾ ਖੰਡਾ ਨਹੀਂ ਸੀ, ਬਾਬਾ ਜੀ ਕੋਲ ਸਰੰਦਾ ਵੀ ਸੀ। ਹਰ ਰੋਜ਼ ਸਰੰਦਾ ਵਜਾ ਕੇ ਬਾਬਾ ਜੀ ਆਸਾ ਦੀ ਵਾਰ ਦਾ ਕੀਰਤਨ ਕਰਦੇ, ਗੁਰੂ ਗੁਰੂ ਕਰਦੇ ਰਹਿਣਾ, ਕਿਉਂਕਿ ਭਗਤੀ ਚੋਂ ਸ਼ਕਤੀ ਪੈਦਾ ਹੁੰਦੀ ਹੈ। ਜੇ ਮੈਂ ਕਹਿ ਦਵਾਂ ਕੋਈ ਅਤਕਥਨੀ ਨਹੀਂ, ਬਾਬਾ ਦੀਪ ਸਿੰਘ ਵਰਗਾ ਰਾਗੀ ਕੋਈ ਨਹੀਂ, ਬਾਬਾ ਦੀਪ ਸਿੰਘ ਵਰਗਾ ਢਾਡੀ ਕੋਈ ਨਹੀਂ, ਬਾਬਾ ਦੀਪ ਸਿੰਘ ਵਰਗਾ ਲਿਖਾਰੀ ਵੀ ਕੋਈ ਨਹੀਂ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨ ਹੋਏ ਸਨ, ਦੀਪ ਸਿਆਂ, ਤੇਰਾ ਇਹੋ ਜਿਹਾ ਖੰਡਾ ਖੜਕਣਾ ਹੈ ਕਿ ਤੇਰੇ ਖੜਕੇ ਖੰਡੇ ਦੀਆਂ ਗੱਲਾਂ ਘਰ ਘਰ ਦੇ ਵਿੱਚ ਹੋਣਗੀਆਂ। ਬਾਬਾ ਦੀਪ ਸਿੰਘ ਸਾਹਿਬ ਨੇ ਇੱਕ ਜੰਗ ਨਹੀਂ ਕੀਤਾ, ਅਨੇਕਾਂ ਜੰਗ ਕੀਤੇ ਨੇ ਜੀਵਨ ਕਾਲ ਵਿੱਚ। ਤੇ ਮੈਂ ਨਾਲ ਹੀ ਨਾਲ ਉਸ ਮਹਾਨ ਜਰਨੈਲ ਦਾ ਜ਼ਿਕਰ ਕਰਾਂ ਜਿਹੜਾ ਸਿੱਖਾਂ ਦਾ ਪਹਿਲਾ ਬਾਦਸ਼ਾਹ ਹੋਇਆ। ਉਹ ਕਿਹੜਾ ਬਾਦਸ਼ਾਹ ਜੀ? ਬਾਬਾ ਬੰਦਾ ਸਿੰਘ। ਬੋਲੋ ਗੱਜ ਕੇ, ਬਾਬਾ ਬੰਦਾ ਸਿੰਘ ਬਹਾਦਰ। ਜਨਮ ਕਿੱਥੇ ਹੋਇਆ? ਰਜੌਰੀ ਇਲਾਕੇ ਵਿੱਚ। ਪਿਤਾ ਰਾਮਦੇਵ ਦੇ ਘਰ ਬੱਚਾ ਪੈਦਾ ਹੋਇਆ। ਰਾਜਪੂਤਾਂ ਨੇ ਨਾਮ ਕੀ ਰੱਖਿਆ? ਲక్ష్ਮਣ ਦਾਸ। ਸ਼ੌਕ ਕਿੱਦਾਂ ਦੇ ਆ? ਸ਼ਿਕਾਰ ਕਰਨੇ। ਤੇ ਬਚਪਨ ਤੋਂ ਹੀ ਜੋ ਵੇਖਿਆ ਉਹ ਕੁਝ ਕਰਨ ਨੂੰ ਮਨ ਕਰਦਾ। ਆ ਮਾਵਾਂ ਬੁੱਕਲਾਂ ਵਿੱਚ ਬੱਚਿਆਂ ਨੂੰ ਲੈ ਕੇ ਬੈਠੀਆਂ ਵਾ, ਜਿਹੋ ਜਿਹਾ ਕੁਝ ਮਾਂ ਬਾਪ ਘਰਾਂ ਵਿੱਚ ਕਰਦੇ ਆ, ਬੱਚਾ ਬਹੁਤ ਛੇਤੀ ਉਸ ਚੀਜ਼ ਨੂੰ ਕਾਪੀ ਕਰਦਾ। ਜੇ ਮਾਂ ਸਿਰ ਢੱਕੂਗੀ ਨਾ, ਮੈਂ ਮਾਵਾਂ ਨੂੰ ਬੇਨਤੀ ਕਰਦੀ ਹੁੰਦੀ ਆ, ਜੇ ਮਾਂ ਸਿਰ ਢੱਕ ਕੇ ਗੁਰੂ ਘਰ ਜਾਂਦੀ ਆ, ਉਹਦੀ ਧੀ ਵੀ ਸਿਰ ਢੱਕ ਕੇ ਜਾਊ। ਪਰ ਮੈਂ ਬਹੁਤ ਗਿਣਤੀ ਵਿੱਚ ਵੇਖਦੀ ਆ, ਇੱਥੇ ਵੀ ਵੇਖਿਆ ਸੰਗਤ ਦੇ ਵਿੱਚ, ਮਾਵਾਂ ਦੀਆਂ ਆਪ ਦੀਆਂ ਚੁੰਨੀਆਂ ਸਾਨੂੰ ਇੱਥੇ ਆ ਕੇ ਚੇਤਾ ਆਉਂਦਾ ਵੀ ਗੁਰੂ ਘਰ ਵਿੱਚ ਆਏ, ਇਹਨੂੰ ਗਲ 'ਚ ਨਹੀਂ ਪਾਉਣਾ, ਇਹਨੂੰ ਸਿਰ ਤੇ ਰੱਖਣਾ। ਤੇ ਬੱਚਿਆਂ ਨੂੰ ਅਸੀਂ ਕੀ ਸਿਰ ਤੇ ਰੁਮਾਲ ਬੰਨ੍ਹਣੇ ਆ, ਸਾਨੂੰ ਤੇ ਆਪਣੀ ਚੁੰਨੀ ਦੀ ਸੁਰਤ ਨਹੀਂ ਵੀ ਇਹ ਗਲ 'ਚ ਆ ਜਾਂ ਥੱਲੇ ਲਮਕਦੀ ਆ। ਮੇਰੀਓ ਭੈਣੋ, ਇਸ ਗੱਲ ਦਾ ਤੁਹਾਨੂੰ ਗੁੱਸਾ ਤੇ ਜ਼ਰੂਰ ਲੱਗਣਾ, ਪਰ ਕੌੜੀ ਗੱਲ ਆ, ਚੁੱਭੂਗੀ ਜ਼ਰੂਰ, ਕਿਉਂਕਿ ਸੱਚ ਤੇ ਕੱਚ ਜਿਹੜਾ ਉਹ ਚੁੱਭਦਾ ਹੀ ਚੁੱਭਦਾ। ਇਹ ਦੁਪੱਟਾ ਸਾਡੇ ਸਿਰ ਦਾ ਤਾਜ ਆ। ਔਰਤ ਦਾ ਪਹਿਰਾਵਾ ਪਤਾ ਕਿੱਦਾਂ ਦਾ ਹੁੰਦਾ ਜੀ? ਆ ਤੁਸੀਂ ਆਪਣੀਆਂ ਬਜ਼ੁਰਗ ਮਾਈਆਂ ਨੂੰ ਬੈਠੀਆਂ ਨੂੰ ਵੇਖ ਲਓ, ਇੱਕ ਦੁਪੱਟਾ ਸਿਰ ਤੇ, ਇੱਕ ਉੱਪਰ ਦੀ ਉਹਨਾਂ ਨੇ ਬੁੱਕਲ ਮਾਰ ਕੇ ਰੱਖਣੀ, ਆਪਣੇ ਆਪ ਨੂੰ ਕੱਜ ਕੇ ਰੱਖਣਾ। ਤੇ ਸਾਡਾ ਪਹਿਰਾਵਾ ਏਦਾਂ ਦਾ, ਸਾਡੇ ਵੱਲ ਕੋਈ ਵੇਖੇ ਉਹਦਾ ਮਨ ਸਤਿਕਾਰ ਨਾਲ ਝੁਕੇ, ਨਾ ਕਿ ਉਹਦੇ ਮਨ ਵਿੱਚ ਵਕਾਰ ਪੈਦਾ ਹੋਵੇ। ਇਹ ਸਾਡਾ ਪਹਿਰਾਵਾ ਸੀ, ਇਹ ਕੋਈ ਗੁਲਾਮੀ ਨਹੀਂ, ਸਤਿਕਾਰ ਸੀ ਔਰਤ ਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਇਹਨੂੰ ਫੋਲੋ ਵੀ ਤੇ ਕਰਨਾ ਪਊ ਨਾ। ਹੁਣ ਅਸੀਂ ਦੋਸ਼ ਦਿੰਦੇ ਹਾਂ ਵੇਖਣ ਵਾਲੇ ਨੂੰ, ਪਰ ਇਹ ਝਾਤ ਮਾਰ ਕੇ ਵੇਖੋ ਅੰਦਰ ਵੀ ਥਾਲੀ 'ਚ ਪਰੋਸ ਕੇ ਕੌਣ ਦੇ ਰਿਹਾ। ਪਰ ਗੌਰ ਨਾਲ ਸੁਣਿਓ, ਮਸਕੀਨ ਜੀ ਕਹਿੰਦੇ ਮਾਂ ਜਿੱਦਾਂ ਦਾ ਬੱਚਾ ਚਾਹੁੰਦੀ ਆ, ਉਦਾਂ ਦੇ ਗੁਣ 20 ਸਾਲ ਪਹਿਲਾਂ ਮਾਂ ਨੂੰ ਆਪਣੇ ਅੰਦਰ ਧਾਰਨ ਕਰਨੇ ਪੈਣਗੇ। ਬੜਾ ਛੇਤੀ ਬੱਚਾ ਮਾਂ ਬਾਪ ਤੋਂ ਸਿੱਖਦਾ। ਮਾਂ ਜੇ ਬਹਿ ਕੇ ਚੌਂਕੜਾ ਵਾਹਿਗੁਰੂ ਵਾਹਿਗੁਰੂ ਕਰੇਗੀ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ, ਉਹਦਾ ਪੁੱਤ ਵੀ ਚੌਂਕੜਾ ਮਾਰੂ ਤੇ ਉਹਦੀ ਧੀ ਵੀ ਚੌਂਕੜਾ ਮਾਰ ਕੇ ਗੁਰੂ ਗੁਰੂ ਜਪੇਗੀ। ਇਸੇ ਤਰ੍ਹਾਂ
ਸਾਡੀ ਪਾਤਸ਼ਾਹ ਮੱਤ ਦਾਸੇ ਤੇਰੇ ਵਿੱਚ ਆਏ।
ਉਹਨੇ ਛੱਡ ਕੇ ਜੈਕਾਰੇ ਸੋ ਨਿਹਾਲ ਦੇ, ਜ਼ਮੀਨ ਤੇ ਅਸਮਾਨ ਗਜਾਏ।
ਤੇ ਚੱਲਣ ਡਿਆ ਚਾਹ ਪਕੌੜਿਆਂ ਦਾ ਲੰਗਰ, ਵੇਖ ਸਕਦੇ ਤੁਸੀਂ, ਸੰਗਤ ਛਕਦੀ ਹੋਈ। ਆ ਫੇਰ ਠੰਡੇ ਪੀਣ ਚਲੇ ਗਏ ਜੀ। ਹੈਂ, ਰੇੜ ਕੇ ਚਾਹ ਪਕੌੜਿਆਂ ਤੇ ਫੇਰ ਠੰਡੇ ਪੀਣ ਡਏ ਜੀ। ਇਹ ਨਹੀਂ ਰੱਜਦਾ।
ਉਹਨੇ ਚਾਹ ਨਹੀਂ ਪੀਤੀ, ਠੰਡਿਆਂ ਤੇ ਹੀ ਆਪਣੇ ਨੂੰ।
ਨਹੀਂ, ਚਾਹ ਪੀ ਗਿਆ ਪਰੇ ਦਾ ਉਹ। ਉਹ ਆ ਚੱਲੀਏ ਫਿਰ ਹੁਣ।
ਚੱਲੀਏ ਤੇ ਬਾਬੇ।
ਹਾਂ, ਚੱਲੇ ਆ ਵਾਪਸ ਪਿੰਡ ਨੂੰ।
ਕਰਾਂ ਮਾਲਕ ਦੀਆਂ।
ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਜੋੜਾ ਕਢਾਓ ਰੌਣਕਾਂ ਰੋਡ ਦੇ ਉੱਤੇ, ਮੇਨ ਰੋਡ ਤੇ। ਆ ਵੇਖ ਸਕਦੇ ਤੁਸੀਂ, ਮੇਲਾ ਲੱਗਾ ਆ ਰੋਡ ਤੇ, ਮਹਾਰਾਜ ਦੀ ਕਿਰਪਾ ਨਾਲ ਬਾਬੇ ਹਿਸੋਆਣਾ ਸਾਹਿਬ ਦਾ ਚੱਲਣ ਡਿਆ ਮੇਲਾ। ਹੁਣ ਜਾਂਦੇ ਪਏ ਵਾਪਸ ਪਿੰਡ ਨੂੰ। ਹੁਣ ਮੇਲਾ ਵੇਖ ਕੇ ਜਾਣ ਡੇ ਪਿੰਡ ਨੂੰ ਵਾਪਸ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਦੱਸ ਮਿਲਦੇ ਤੁਹਾਨੂੰ।